ਇਹਨਾਂ ਦਾ ਤਾਂ ਕੱਲ੍ਹ ਉਹ ਹਾਲ ਸੀ, ਕਹਿੰਦੇ ਤੂੰ ਕੌਣ ਮੈਂ ਖਾਮਖਾ, ਵੀ ਤੂੰ ਐਵੇਂ ਹੀ ਆ ਕੇ ਇੱਥੇ, ਤੁਸੀਂ ਇੱਥੇ ਆ ਕੇ ਮਾਹੌਲ ਖਰਾਬ ਕਰ ਰਹੇ ਹੋ। ਤਾਂ ਮੈਂ ਧੰਨਵਾਦ ਕਰੂੰਗੀ ਸਾਡੇ ਪੁਲਿਸ ਪ੍ਰਸ਼ਾਸਨ ਦਾ, ਜਿਨ੍ਹਾਂ ਨੇ ਬੜੀ ਅੱਛੀ ਤਰ੍ਹਾਂ ਉੱਥੇ ਸਾਰਾ ਕੰਮ ਸਾਰਾ ਸੁਲਟਿਆ ਇਹ ਮੈਟਰ। ਨਹੀਂ ਤਾਂ ਇਹਨਾਂ ਦਾ ਪੂਰਾ ਕੱਲ੍ਹ ਇਹ ਸੀਗਾ ਕਿ ਅਸੀਂ ਗੁੰਡਾਗਰਦੀ ਕਰਨੀ ਹੈ, ਗੁੰਡਾਗਰਦੀ ਰਾਜਪੁਰੇ 'ਚ ਨਹੀਂ ਬਰਦਾਸ਼ਤ ਹੋਊ।
ਮੈਡਮ ਜੀ,
ਉਹ ਸੁਣਦੇ ਨਹੀਂ ਹੈਗੇ ਬਈ, ਕਿਆ ਕਰੀਏ, ਕਰਨੀ ਕਿਹੜੀ ਗੱਲ।
ਆਮ ਆਦਮੀ ਪਾਰਟੀ ਜਿੰਦਾਬਾਦ, ਮੈਡਮ ਨੀਨਾ ਮਿੱਤਲ ਜਿੰਦਾਬਾਦ।
ਉਦਘਾਟਨ ਕਰ ਰਹੇ ਹੋ, ਕਾਫੀ ਸਮੇਂ ਬ- ਤੋਂ ਜਿਹੜੀ ਜੀ ਅ, ਸ਼ਹਿਰ ਵਾਸੀਆਂ ਦੀ ਮੰਗ ਸੀ, ਕੀ ਕਹਿਣਾ ਮੈਡਮ?
ਦੇਖੋ, ਇਹ ਪੁਲ ਨਾ ਚੱਲਣ ਕਰਕੇ ਸ਼ਹਿਰ ਵਾਸੀ ਬਹੁਤ ਸਫ਼ਰ ਕਰ ਰਹੇ ਸੀਗੇ ਤੇ ਮੈਂ ਇਹ ਕਹੂੰਗੀ ਅੱਜ ਉਹ ਦਿਹਾੜਾ ਆ ਗਿਆ ਜਿਹੜਾ ਇੱਥੋਂ ਦੀ ਮਾਰਕੀਟ 'ਚ ਔਰ ਆਸ-ਪਾਸ ਦੇ ਲੋਕਾਂ 'ਚ ਇੱਥੇ ਸਾਰੇ ਸਫ਼ਰ ਕਰਦੇ ਸੀ। ਖੁਸ਼ੀ ਦਾ ਦਿਨ ਹੈ ਅੱਜ ਤੇ ਅੱਜ ਮੈਂ ਸਾਰਿਆਂ ਨੂੰ ਬਹੁਤ ਮੁਬਾਰਕਾਂ ਦਿੰਦੀ ਹਾਂ ਔਰ ਮੇਰੇ ਵੀਰਾਂ ਦਾ ਜਿਹੜੇ ਇੱਥੇ ਮਾਰਕੀਟ ਵਾਲੇ ਹੈ ਉਹਨਾਂ ਦਾ ਵੀ ਧੰਨਵਾਦ ਕਰਦੀ ਹਾਂ ਕਿ ਜਿਹੜਾ ਉਹਨਾਂ ਨੇ ਇੰਨਾ ਸਬਰ ਰੱਖਿਆ। ਪਰ ਉਹਨਾਂ ਨੂੰ ਇੱਕ ਉਮੀਦ ਸੀ ਵੀ ਇਹ ਪੁਲ ਜ਼ਰੂਰ ਚੱਲੂਗਾ। ਜਦੋਂ ਅਸੀਂ ਆਏ, ਅਸੀਂ ਇਹ ਦੇਖਿਆ ਵੀ ਇਹ ਪੁਲ ਮਾਰਕੀਟ ਵਾਲੇ ਸਾਡੇ ਕੋਲ ਆ ਵੀ ਪੁਲ ਨਹੀਂ ਚੱਲ ਰਿਹਾ, ਕਿਉਂ ਇਹਦਾ ਕੰਮ ਬੰਦ ਪਿਆ। ਤਾਂ ਉੱਥੇ ਕੀ ਸਾਨੂੰ ਸਾਡੇ ਸਾਹਮਣੇ ਇਹ ਵੀ ਇੱਕ ਐਨ ਓ ਸੀ ਚਾਹੀਦੀ ਹੈ। ਇੱਥੇ ਕੁਝ ਹਡਲ ਸੀਗੇ, ਕੁਝ ਦਰਖਤ ਸੀਗੇ ਔਰ ਕੁਝ ਮੰਦਰ ਦਾ ਸੀਗਾ ਵਿੱਚ ਮੈਟਰ, ਵੀ ਇਹ ਹਡਲ ਨੂੰ ਦੂਰ ਕਰਕੇ ਐਨ ਓ ਸੀ ਚਾਹੀਦੀ ਹੈ। ਤਾਂ ਅਸੀਂ ਸਾਡੇ ਸਾਰੇ ਸਟਾਫ ਨੂੰ ਲੈ ਕੇ, ਪੀ ਡਬਲਿਊ ਡੀ ਦੀ ਟੀਮ ਨੂੰ, ਐਸ ਡੀ ਐਮ ਸਾਹਿਬ ਨੂੰ ਲੈ ਕੇ ਇਹ ਹਡਲਸ ਦੂਰ ਕੀਤੀਆਂ ਪਹਿਲਾਂ ਅਤੇ ਫਿਰ ਉਸ ਤੋਂ ਬਾਅਦ ਇਹ ਕੰਮ ਫਾਸਟ ਚੱਲਦਾ ਰਿਹਾ। ਫਿਰ ਵੀ ਵਿੱਚ ਦੀ ਇਹ ਹੋ ਗਿਆ ਸੀ ਥੋੜ੍ਹੇ ਦਿਨ ਪਹਿਲਾਂ, ਮਹੀਨਾ ਕੁ ਪਹਿਲਾਂ ਵੀ ਸ਼ਾਇਦ ਪੁਲ ਸ਼ੁਰੂ ਹੋ ਜੇ, ਤਾਂ ਪਰ ਜਦੋਂ ਸਾਰੀ ਟੀਮ ਨੇ ਕਿਹਾ ਕਿ ਇਹਦਾ ਹਾਲੇ ਥੋੜ੍ਹਾ ਜਿਹਾ ਕੰਮ ਬਾਕੀ ਹੈ, ਤਾਂ ਸਾਨੂੰ ਇਹੀ ਸੀ ਜਿੱਥੇ ਇੰਨਾ ਚਿਰ ਸਫ਼ਰ ਕੀਤਾ, ਮਹੀਨਾ ਹੋਰ ਸਹੀ ਪਰ ਕੰਮ ਪ੍ਰੋਪਰ ਢੰਗ ਨਾਲ ਹੋਵੇ, ਕੱਲ੍ਹ ਨੂੰ ਕਿਸੇ ਨੂੰ ਮੁਸ਼ਕਿਲ ਨਾ ਆਵੇ। ਤਾਂ ਅੱਜ ਉਹ ਕੰਮ ਪੂਰਾ ਹੋ ਕੇ ਪੁਲ ਖੁੱਲ੍ਹ ਰਿਹਾ।
ਕੱਲ ਜੋ ਐਪੀਸੋਡ ਹੋਇਆ ਮੈਮ, ਉਹਦੇ ਬਾਰੇ ਚ ਕੀ ਕਹਿਣਾ ਚਾਹੋਗੇ?
ਮੈਡਮ, ਦੋ ਸਾਲ ਦੀ ਸੀਮਾ ਮਿੱਥੀ ਗਈ ਸੀ ਇਸ ਦੀ, ਪਰ।
ਦੇਖੋ, ਮੈਂ ਇਹ ਕਹਿ ਕਹਿਣਾ ਚਾਹੂੰਗੀ ਕਿ ਕੋਈ ਵੀ ਕੰਮ ਹੈ, ਜੇ ਉਹਨਾਂ ਨੂੰ ਖੁਸ਼ੀ ਸੀ ਅੱਜ ਪੁਲ, ਜਦੋਂ ਅਸੀਂ ਫੇਸਬੁੱਕ 'ਤੇ ਪਾ ਦਿੰਦੇ ਹਾਂ ਨਾ, ਪਤਾ ਨਹੀਂ ਉਹਨਾਂ ਨੂੰ ਕੀ ਤਕਲੀਫ ਹੋ ਜਾਂਦੀ ਹੈ। ਪਹਿਲਾਂ ਵੀ ਜਿਹੜਾ ਆਪਣਾ ਉੱਪਰ ਉਹ ਪੁਲ ਸੀਗਾ ਦੂਸਰਾ, ਰਿਪੇਅਰ ਹੋਈ ਸੀ ਉਹਦੀ, ਮੈਂ ਉਦੋਂ ਯੂ ਐਸ ਏ ਗਈ ਹੋਈ ਸੀ ਔਰ ਪੀ ਡਬਲਿਊ ਡੀ ਦੀ ਟੀਮ ਇਹ ਕਹਿ ਰਹੀ ਸੀ ਕਿ ਹਾਲੇ ਇਹ ਨਹੀਂ ਖੁੱਲ੍ਹ ਸਕਦਾ, ਥੋੜ੍ਹਾ ਬਹੁਤਾ ਕੰਮ ਰਹਿੰਦਾ। ਪਰ ਜਦੋਂ ਬਾਰਿਸ਼ ਹੋਈ ਤਾਂ ਅਸੀਂ ਇਹਨਾਂ ਨੂੰ ਕਿਹਾ ਵੀ ਦਿਨ ਰਾਤ ਕਰਕੇ ਇਹਨੂੰ ਪੂਰਾ ਕਰੋ, ਬਾਰਿਸ਼ ਕਰਕੇ ਅੰਡਰਪਾਸ ਭਰ ਗਏ ਤਾਂ ਦਿੱਕਤ ਆ ਰਹੀ ਹੈ। ਅਸੀਂ ਖੋਲ੍ਹਣਾ ਸੀ, ਇਹਨਾਂ ਨੇ ਜਾ ਕੇ ਉੱਥੇ ਬਹੁਤ ਧੱਕਾ ਕੀਤਾ, ਧੱਕਾ ਕਰਕੇ ਬੈਰੀਕੇਡ ਹਟਾਤੇ। ਜੇ ਉੱਥੇ ਕੋਈ ਮਿਸਹੈਪਨਿੰਗ ਹੋ ਜਾਂਦੀ, ਕੌਣ ਜ਼ਿੰਮੇਵਾਰ ਸੀ? ਔਰ ਕੱਲ੍ਹ ਜਦੋਂ ਫੇਸਬੁੱਕ 'ਤੇ ਦੇਖ ਲਿਆ, ਸੋਸ਼ਲ ਮੀਡੀਆ 'ਤੇ ਦੇਖ ਲਿਆ ਵੀ ਪੁਲ ਦਾ ਉਦਘਾਟਨ ਹੋ ਰਿਹਾ, ਕੱਲ੍ਹ ਉਹ ਲੱਡੂ ਲੈ ਕੇ ਆ ਗਏ। ਮੈਨੂੰ ਸੁਣਨ 'ਚ ਇਹ ਵੀ ਆਇਆ ਸੀ ਕਰੇਨਾਂ ਵੀ ਲੈ ਕੇ ਆਏ ਨੇ। ਪਰ ਮੈਂ ਇਹ ਕਹਿੰਦੀ ਹਾਂ ਵੀ ਇਹ ਗੁੰਡਾਗਰਦੀ ਤੁਸੀਂ ਬਹੁਤ ਚਲਾ ਲਈ।
ਤਾਂ ਹੀ ਰਾਜਪੁਰੇ ਨੇ ਤੁਹਾਨੂੰ ਤੀਜੇ ਨੰਬਰ ਤੇ ਲਿਆ ਕੇ ਸੁੱਟਿਆ। ਹੁਣ ਤੁਸੀਂ ਗੁੰਡਾਗਰਦੀ ਛੱਡ ਦਿਓ। ਜੇ ਤੁਹਾਨੂੰ ਖੁਸ਼ੀ ਸੀ ਅੱਜ ਆਉਂਦੇ, ਮੈਂ ਕਹਿੰਦੀ ਆਲ ਪਾਰਟੀਜ਼ ਦਾ welcome ਹੈ। ਇਹ ਜਨਤਾ ਦਾ ਕੰਮ ਹੈ, ਮੇਰਾ ਇਕੱਲੀ ਦਾ ਕੰਮ ਨਹੀਂ ਹੈ। ਆਲ ਪਾਰਟੀਜ਼ ਦੇ ਲੀਡਰ ਆਉਂਦੇ ਇੱਥੇ, ਆਪਾਂ ਮਿਲ ਕੇ ਲੋਕਾਂ ਨੂੰ ਲੱਡੂ ਵੰਡਦੇ, ਲੱਡੂ ਖੁਸ਼ੀਆਂ ਮਨਾਉਂਦੇ। ਪਰ ਜਿਹੜੀ ਗੁੰਡਾਗਰਦੀ ਤੇ ਧੱਕਾਸ਼ਾਹੀ, ਉਹ ਮੈਂ ਰਾਜਪੁਰੇ 'ਚ ਕਦੇ ਬਰਦਾਸ਼ਤ ਨਹੀਂ ਕਰੂੰਗੀ। ਮੈਂ ਇਹ ਕਹਿੰਦੀ ਹਾਂ, ਰਾਜਪੁਰੇ ਨੇ ਇਹ ਪੰਜ ਸਾਲ ਮੈਨੂੰ ਦਿੱਤੇ ਆ। ਤੁਸੀਂ ਜਿਹੜੀ ਗੁੰਡਾਗਰਦੀ ਕਰਨੀ ਸੀ ਬਹੁਤ ਕਰ ਲਈ, ਲੋਕਾਂ ਨੂੰ ਧਮਕਾਇਆ, ਡਰਾਇਆ, ਕੁੱਟਿਆ, ਲੁੱਟਿਆ, ਜੋ ਕਰਨਾ ਸੀ ਆਪਦਾ ਪੂਰਾ ਕਰ ਲਿਆ। ਇਹਨਾਂ ਦਾ ਤਾਂ ਕੱਲ੍ਹ ਉਹ ਹਾਲ ਸੀ, ਕਹਿੰਦੇ ਤੂੰ ਕੌਣ ਮੈਂ ਖਾਮਖਾ, ਵੀ ਤੂੰ ਐਵੇਂ ਆ ਕੇ ਇੱਥੇ, ਤੁਸੀਂ ਇੱਥੇ ਆ ਕੇ ਮਾਹੌਲ ਖਰਾਬ ਕਰ ਰਹੇ ਹੋ। ਤਾਂ ਮੈਂ ਧੰਨਵਾਦ ਕਰੂੰਗੀ ਸਾਡੇ ਪੁਲਿਸ ਪ੍ਰਸ਼ਾਸਨ ਦਾ, ਜਿਨ੍ਹਾਂ ਨੇ ਬੜੀ ਅੱਛੀ ਤਰ੍ਹਾਂ ਉੱਥੇ ਸਾਰਾ ਕੰਮ ਸਾਰਾ ਸੁਲਟਿਆ ਇਹ ਮੈਟਰ। ਨਹੀਂ ਤਾਂ ਇਹਨਾਂ ਦਾ ਪੂਰਾ ਕੱਲ੍ਹ ਇਹ ਸੀਗਾ ਕਿ ਅਸੀਂ ਗੁੰਡਾਗਰਦੀ ਕਰਨੀ ਹੈ। ਗੁੰਡਾਗਰਦੀ ਰਾਜਪੁਰੇ 'ਚ ਨਹੀਂ ਬਰਦਾਸ਼ਤ ਹੋ।
ਮੈਡਮ ਜੀ, ਇਸੀ ਇਲਾਕੇ ਦੇ ਵਿੱਚ ਇੱਕ ਪੁਰਾਣਾ ਬੱਸ ਸਟੈਂਡ ਵੀ ਹੈ, ਉਹਦੇ ਬਾਰੇ ਵੀ ਸੋਚਿਆ ਕੁਝ?
ਬਿਲਕੁਲ ਜੀ, ਪੁਰਾਣਾ ਬੱਸ ਸਟੈਂਡ ਵੀ ਚੱਲੂਗਾ, ਸਾਰੀਆਂ ਰੌਣਕਾਂ ਇੱਥੇ ਵਾਪਸ ਆਉਣਗੀਆਂ। ਮੈਂ ਇਹ ਕਹਿੰਦੀ ਹਾਂ ਵੀ ਕੱਲ੍ਹ ਮੈਂ ਸੁਣ ਰਹੀ ਸੀ, ਮੈਂ ਜੀ ਇੰਨੇ ਪੈਸੇ ਲਿਆਇਆ, ਉਹ ਲਿਆਂਦਾ ਸਾਨੂੰ, ਅਸੀਂ ਕੋਈ ਅਹਿਸਾਨ ਨਹੀਂ ਕੀਤਾ, ਸਾਨੂੰ ਚੁਣਿਆ ਲੋਕਾਂ ਨੇ, ਸਾਨੂੰ ਜ਼ਿੰਮੇਵਾਰੀ ਦਿੱਤੀ ਹੈ। ਅੱਜ ਮੈਂ ਨਲਾਸ ਦਾ ਕੱਟ ਮਨਜ਼ੂਰ ਕਰਾਇਆ, ਮੈਂ ਕੋਈ ਅਹਿਸਾਨ ਨਹੀਂ ਕੀਤਾ, ਪਬਲਿਕ ਨੇ ਮੇਰੇ ਤੇ ਉਮੀਦ ਕਰਕੇ ਕੰਮ ਕਰਵਾਇਆ ਵੀ ਇਹ ਕੰਮ ਹੋਣਾ ਚਾਹੀਦਾ, ਤਾਂ ਅਸੀਂ ਉਹ ਕੰਮ ਕਰਵਾਇਆ। ਜੇ ਤੁਸੀਂ ਇੱਕ ਕੰਮ ਕਰਕੇ ਅਹਿਸਾਨ ਕਰੀ ਜਾਓਗੇ ਲੋਕਾਂ ਤੇ, ਤਾਂ ਮੈਂ ਇਹ ਕਹੂੰਗੀ ਵੀ ਫਿੱਟੇ ਲਾਹਨਤ ਹੈ ਤੁਹਾਡੇ ਇਹੋ ਜਿਹੇ ਲੋਕਾਂ ਤੇ ਜਿਹੜੇ ਕੰਮ ਕਰ ਕਰ ਤੁਸੀਂ ਅਹਿਸਾਨ ਕਰਦੇ ਹੋ।
ਮੈਡਮ, ਇਸ ਤਰ੍ਹਾਂ ਦਾ ਜਿਵੇਂ ਤੁਸੀਂ ਆਹ ਐਡਾ ਵੱਡਾ ਅ, ਲੋਕਾਂ ਨੂੰ ਤੋਹਫਾ ਦਿੱਤਾ ਜੀ, ਰਾਜਪੁਰੇ ਨੂੰ ਕੋਈ ਹੋਰ ਵੱਡਾ ਤੋਹਫਾ ਮਿਲਣ ਦੀ ਆਸ ਹੈ ਜੀ ਕੋਈ?
ਬਿਲਕੁਲ ਜੀ, ਧਮੋਲੀ ਫਾਟਕਾਂ ਕੋਲੇ ਅੰਡਰਪਾਸ ਵੀ ਮਨਜ਼ੂਰ ਹੋ ਚੁੱਕਿਆ, ਉਹਦਾ ਟੈਂਡਰ ਲੱਗ ਰਿਹਾ, ਉਹ ਵੀ ਜਲਦੀ ਸ਼ੁਰੂ ਹੋ ਜੂ। ਦੇਖੋ, ਜਦੋਂ ਅਸੀਂ ਰਾਜਪੁਰੇ 'ਚ ਆਏ, ਸਾਨੂੰ ਸਭ ਤੋਂ ਪਹਿਲਾਂ ਲੋਕਾਂ ਨੇ ਕਿਹਾ ਜੀ ਬੱਸ ਸਟੈਂਡ ਜ਼ਰੂਰੀ ਹੈ। ਇਹਨਾਂ ਨੇ ਤਾਂ ਬੱਸ ਸਟੈਂਡ ਖੰਡਰ ਬਣਾ ਰੱਖਿਆ ਸੀ। ਇਹਨਾਂ ਨੂੰ ਇਹ ਸੀ ਵੀ ਉਹ ਜਗ੍ਹਾ ਅਸੀਂ ਵੇਚ ਦਾਂਗੇ, ਇਹਨੂੰ ਅਨਸੇਫ ਡਿਕਲੇਅਰ ਕਰਵਾ ਕੇ ਵੇਚ ਦਾਂਗੇ। ਪਰ ਉਹ ਬੱਸ ਸਟੈਂਡ ਅੱਜ ਪੂਰੇ ਰਾਜਪੁਰਾ ਦੀ ਕਿਰਪਾ ਨਾਲ, ਰਾਜਪੁਰਾ ਦੇ ਲੋਕਾਂ ਦੀ ਮਿਹਨਤ ਨਾਲ ਬੱਸ ਸਟੈਂਡ ਚੱਲ ਰਿਹਾ। ਉਸ ਤੋਂ ਬਾਅਦ ਸੰਦੀਪ ਜੀ ਕਈ ਵਾਰ ਕਰਦੇ ਇਹਨਾਂ ਨੇ ਕੀਤਾ ਸੀ ਕਵਰੇਜ ਵੀ ਜਿਹੜੀਆਂ ਹਸਪੀਟਲ ਤੇ ਐਸਡੀਐਮ ਆਫਿਸ ਦੀ ਪਰਚੀ ਸੀ, ਉਹਦੇ ਨਾਲ ਲੋਕ ਬੜੇ ਪਰੇਸ਼ਾਨ ਸੀ। ਅਸੀਂ ਉਹ ਪਰਚੀ ਬੰਦ ਕਰਾਈ। ਪੂਰੇ ਪੰਜਾਬ 'ਚ ਇਕੱਲਾ ਰਾਜਪੁਰਾ ਹਲਕਾ ਹੈ ਜਿੱਥੇ ਪਰਚੀ ਨਹੀਂ ਲੱਗਦੀ, ਪੂਰੇ ਪੰਜਾਬ 'ਚ ਪਰਚੀ ਲੱਗ ਰਹੀ ਹੈ। ਪਰ ਅਸੀਂ ਲੋਕਾਂ ਨਾਲ ਵਾਅਦਾ ਕੀਤਾ ਸੀਗਾ। ਉਸ ਤੋਂ ਇਲਾਵਾ ਹੁਣ ਪਾਣੀ ਦਾ ਪ੍ਰੋਜੈਕਟ ਸ਼ੁਰੂ ਹੋ ਰਿਹਾ, ਜਿਹੜਾ ਪੁਰਾਣੇ ਰਾਜਪੁਰੇ ਦਾ, ਇੱਥੇ ਫਵਾਰਾ ਚੌਂਕ ਤੋਂ ਲੈ ਕੇ ਗਗਨ ਚੌਂਕ ਤੱਕ ਸਾਰੇ ਪਾਣੀ ਦੀ ਪਾਈਪ ਚੇਂਜ ਹੋ ਜੂ। ਉਹ ਕਲੋਨੀਆਂ ਜਿਨ੍ਹਾਂ 'ਚ ਕਦੇ ਇੱਟ ਨਹੀਂ ਲੱਗੀ ਸੀ, ਅੱਜ ਉਹ ਕਲੋਨੀਆਂ ਤੁਸੀਂ ਜਾ ਕੇ ਦੇਖੋ, ਉਹ ਸੜਕਾਂ ਕਿੰਨੀਆਂ ਸੋਹਣੀਆਂ ਬਣ ਗਈਆਂ ਨੇ। ਈ ਐਸ I hospital ਦਾ ਕੰਮ ਸ਼ੁਰੂ ਹੋ ਰਿਹਾ ਹੈ। ਮਤਲਬ ਅਸੀਂ ਉਹ ਜਿਹੇ ਕੰਮ ਕਰ ਰਹੇ ਹਾਂ ਜਿਹਦੇ ਨਾਲ ਜਨਤਾ ਨੂੰ ਫਾਇਦਾ ਹੋਵੇ। ਇਕੱਲਾ ਇਹ ਨਹੀਂ ਵੀ ਚਾਰ ਸੜਕਾਂ ਬਣਾ ਕੇ ਅਸੀਂ ਕਹੀਏ ਜੀ ਅਸੀਂ ਤਾਂ ਹਜ਼ਾਰ ਕਰੋੜ ਰੁਪਈਆ ਲਾਤਾ। ਜਿਹੜਾ ਲੋਕਾਂ ਨੂੰ ਜੇ ਕੋਈ ਪੈਸਾ ਲੱਗਿਆ ਤਾਂ ਲੋਕਾਂ ਦਾ ਪੈਸਾ ਲੋਕਾਂ ਨੂੰ ਦਿਖੇ। ਮੈਂ ਕਹਿੰਦੀ ਸਾਨੂੰ ਤਾਂ ਰਾਜਪੁਰੇ ਨੂੰ ਰਾਜਪੁਰੇ ਚੋਂ ਬਾਹਰ ਪੈਸਾ ਲਿਆਉਣ ਦੀ ਲੋੜ ਹੀ ਨਹੀਂ ਪਈ। ਰਾਜਪੁਰਾ ਮਿਊਨਿਸਪੈਲਿਟੀ 'ਚ ਹੀ ਇੰਨਾ ਪੈਸਾ ਹੈ, ਜਿੰਨੀ ਰਾਜਪੁਰੇ 'ਚ ਡਿਵੈਲਪਮੈਂਟ ਹੋ ਰਹੀ ਹੈ ਰਾਜਪੁਰੇ ਦੀ ਮਿਊਨਿਸਪੈਲਿਟੀ ਦੇ ਪੈਸੇ ਨਾਲ ਹੋ ਰਹੀ ਹੈ। ਪਹਿਲਾਂ ਉਹ ਪੈਸਾ ਕਿੱਥੇ ਜਾਂਦਾ ਸੀਗਾ, ਕਿਹਦੀ ਜੇਬਾਂ 'ਚ ਪੈਂਦਾ ਸੀ ਉਹ ਪੈਸਾ? ਪਹਿਲਾਂ ਵੀ ਉਹੀ ਪੈਸਾ ਸੀ, ਪਹਿਲਾਂ ਵੀ ਉਹੀ ਰਾਜਪੁਰਾ ਸੀ, ਪਹਿਲਾਂ ਵੀ ਉਹੀ ਮਿਊਨਿਸਪੈਲਿਟੀ ਸੀ, ਪਹਿਲਾਂ ਵੀ ਪ੍ਰਧਾਨ ਉਹਨਾਂ ਦਾ ਸੀ, ਅੱਜ ਵੀ ਪ੍ਰਧਾਨ ਉਹਨਾਂ ਦਾ। ਪਰ ਉਹ ਪੈਸਾ ਅੱਜ ਕਿਵੇਂ ਨਿਕਲ ਰਿਹਾ, ਪਹਿਲਾਂ ਕਿਉਂ ਨਹੀਂ ਨਿਕਲਿਆ? ਕੰਮ ਕਰਨ ਦੀ ਨੀਅਤ ਹੋਣੀ ਚਾਹੀਦੀ ਹੈ। ਅਸੀਂ ਇੱਕੋ ਹੀ ਗੱਲ ਕਹਿ ਰਹੇ ਹਾਂ, ਅਸੀਂ ਕੰਮ ਕਰਨ ਆਏ ਹਾਂ, ਅਸੀਂ ਕੰਮ ਕਰਨੇ ਆ। ਲੋਕਾਂ ਨੇ ਸਾਡੇ ਤੇ, ਆਮ ਆਦਮੀ ਪਾਰਟੀ ਤੇ ਵਿਸ਼ਵਾਸ ਕਰਕੇ ਸਾਨੂੰ ਕੰਮ ਦੀ ਜ਼ਿੰਮੇਵਾਰੀ ਦਿੱਤੀ ਹੈ, ਅਸੀਂ ਉਹ ਕਰ ਰਹੇ ਹਾਂ, ਲੋਕਾਂ ਤੇ ਕੋਈ ਅਹਿਸਾਨ ਨਹੀਂ ਕਰ ਰਹੇ।
ਮੈਡਮ, ਕਾਫੀ ਦੂਰ ਦਾ ਹੋਰ।